ਐਕਸੀਡੈਂਟਾਂ ਦਾ ਵੱਧਦਾ ਦੌਰ ਜਿਹੜਾ ਉਹ ਗੰਭੀਰ ਚਿੰਤਾ ਦਾ ਵਿਸ਼ਾ ਦਿਨ ਬ ਦਿਨ ਇਸ ਲਈ ਵੀ ਬਣ ਰਿਹਾ ਕਿਉਂਕਿ ਜੋ ਗੱਡੀਆਂ ਮੋਟਰਾਂ ਦੀ ਪਿੰਡ ਪੱਧਰ ਤੇ ਭਰਮਾਰ ਜਿਹੜੀ ਆ ਉਹ ਹੁੰਦੀ ਜਾ ਰਹੀ ਹੈ। ਜਿਵੇਂ ਜੇਕਰ ਪ੍ਰਾਚੀਨ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਕਿਸੇ ਟਾਵੇਂ ਪਿੰਡ ਦੇ ਵਿੱਚ ਜਾਂ ਕਿਸੇ ਵਿਰਲੇ ਰਿਸ਼ਤੇਦਾਰ ਦੇ ਕੋਲ ਕੋਈ ਕਾਰ ਜਾਂ ਸਕੂਟਰ ਹੋਇਆ ਕਰਦਾ ਸੀ, ਪਰ ਹੁਣ ਕੋਈ ਵੀ ਘਰ ਅਜਿਹਾ ਨਹੀਂ ਜਿਹਦੇ ਇੱਕ ਇੱਕ ਘਰ ਦੇ ਵਿੱਚ ਇੱਕ ਇੱਕ, ਦੋ ਦੋ, ਕਹਿਣ ਦਾ ਭਾਵ ਜਿੰਨੇ ਵੀ ਪਰਿਵਾਰਕ ਮੈਂਬਰ ਨੇ ਓਨੇ ਓਨੇ ਹੀ ਜਿਹੜੇ ਨੇ ਵਾਹੀਕਲ ਨੇ। ਸੋ ਕਾਰਾਂ ਨੇ ਜਾਂ ਸਕੂਟਰ ਮੋਟਰਸਾਈਕਲਾਂ ਦੀ ਭਰਮਾਰ ਦਾ ਕਰਕੇ ਜੋ ਐਕਸੀਡੈਂਟਾਂ ਦਾ ਜੋ ਦੌਰ ਹੈ ਉਹ ਵਧਣ ਦਾ ਮੁੱਖ ਕਾਰਨ ਜਿਹੜਾ ਇੱਕ ਸੜਕੀ ਤੰਤਰ ਦਾ ਵੀ ਜਿਹੜਾ ਉਹ ਪਹਿਲਾਂ ਦੀ ਨਿਆਈਂ ਛੋਟਾ ਹੋਣਾ। ਸੋ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਡਿਸਟ੍ਰਿਕਟ gurdaspur ਦੇ ਨਾਲ ਸੰਬੰਧਿਤ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਜੋ ਇੰਚਾਰਜ ਨੇ ASI Amandeep Singh ji, ਉਹਨਾਂ ਵੱਲੋਂ ਕਲਗੀਧਰ ਸੀਨੀਅਰ ਸੈਕੰਡਰੀ ਸਕੂਲ ਪੁਰਾਣਾ ਸ਼ਾਲਾ ਦੇ ਵਿੱਚ ਜੋ ਇੱਕ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਜੋ ਸੈਮੀਨਾਰ ਲਗਾਇਆ ਗਿਆ, ਜੋ ਭਾਸ਼ਣ ਦਿੱਤਾ ਗਿਆ ਉਹਨਾਂ ਵੱਲੋਂ, ਉਹਦੇ ਵਿੱਚ ਕੁਝ ਅਹਿਮ ਜਾਣਕਾਰੀਆਂ ਜਿਹੜੀਆਂ ਉਹਨਾਂ ਤੋਂ ਸਾਂਝੀਆਂ ਕਰਨੀਆਂ ਚਾਹਾਂਗੇ ਕਿ ਜਿਵੇਂ ਤੁਸੀਂ ਬੱਚਿਆਂ ਨੂੰ ਭਾਸ਼ਣ ਕਰਦਿਆਂ ਇੱਕ ਅਹਿਮ ਜਾਣਕਾਰੀ ਦੇ ਰਹੇ ਸੀ ਕਿ ਜਿਹੜੇ 18 ਸਾਲ ਤੋਂ ਘੱਟ ਨਾਬਾਲਗ ਬੱਚੇ ਨੇ ਉਹ ਮੋਟਰਸਾਈਕਲ ਵਗੈਰਾ ਨਹੀਂ ਚਲਾ ਸਕਦੇ, ਤੇ ਉਹਦੇ ਵਿੱਚ ਇੱਕ ਤੁਸੀਂ 16 ਤੋਂ 18 ਸਾਲ ਦੇ ਵਿੱਚ ਲਾਇਸੈਂਸ ਜਿਹੜੀ ਆ ਉਹ ਬਣਾਉਣ ਦੀ ਗੱਲ ਕੀਤੀ ਆ, ਉਹ ਕਿਹੜੀਆਂ ਸ਼ਰਤਾਂ ਤੇ ਜਿਹੜੇ ਉਹ ਲਾਇਸੈਂਸ ਬਣ ਸਕਦੇ ਨੇ?
ਉਹਦੇ ਵਾਸਤੇ ਕੋਈ ਸ਼ਰਤ ਨਹੀਂ ਰੱਖੀ ਗਈ ਜੀ।
ਜੀ ਜੀ।
ਜਿਨ੍ਹਾਂ ਬੱਚਿਆਂ ਦੀ ਏਜ 16 ਸਾਲ ਪੂਰੀ ਹੋ ਚੁੱਕੀ ਆ, ਉਹ 16 ਤੋਂ 18 ਸਾਲ, 2 ਸਾਲ ਇਹਨਾਂ ਨੂੰ ਲਾਇਸੈਂਸ ਮਿਲਦਾ।
ਜੀ। ਜੀ।
ਓਨਲੀ ਟੂ ਵੀਲਰ, ਜਿਹਦੀ ਕਪੈਸਿਟੀ 50 ਸੀਸੀ ਹੈਗੀ ਆ।
ਜੀ ਜੀ। ਜੀ ਜੀ।
ਉਹਦੇ ਵਾਸਤੇ ਨਾ ਮਾਤਰ ਜਿਹੀ ਇੱਕ ਫੀਸ ਰੱਖੀ ਗਈ ਆ 520 ਰੁਪਏ।
ਜੀ ਜੀ ਜੀ।
ਉਹ ਆਪਣੇ ਸਕੂਲ ਤੋਂ ਲਿਖਾ ਕੇ ਇੱਕ ਡਾਕੂਮੈਂਟ, ਉਹਦੇ ਵਿੱਚ ਜ਼ਰੂਰੀ ਰੱਖਿਆ ਗਿਆ ਆਧਾਰ ਕਾਰਡ ਦਾ ਨੰਬਰ।
ਜੀ ਜੀ।
ਤੇ ਉਹ ਆਪਣਾ ਅਪਲਾਈ ਕਰ ਸਕਦੇ ਜੇ ਆਪਣੇ ਸਕੂਲ ਵੱਲੋਂ, ਕਿਸੇ ਵੀ ਕੈਫੇ ਤੋਂ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਜੇ। ਅੱਜ ਤੁਸੀਂ ਅਪਲਾਈ ਕਰੋਗੇ, ਨੈਕਸਟ ਅਗਲੇ ਦਿਨ ਜਿਹੜਾ ਤੁਹਾਨੂੰ ਲਾਇਸੈਂਸ ਜਿਹੜਾ ਬੱਚੇ ਨੂੰ ਮਿਲ ਜਾਂਦਾ। ਉਹਦੇ ਵਿੱਚ ਕੀ ਹੈਗਾ, ਜਿਨ੍ਹਾਂ ਬੱਚਿਆਂ ਦੀ ਏਜ 16 ਸਾਲ ਪੂਰੀ ਹੋ ਚੁੱਕੀ ਆ, 18 ਸਾਲ ਤੱਕ, ਉਹ 2 ਸਾਲ ਦਾ ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਮਿਲਦਾ, ਓਨਲੀ ਟੂ ਵੀਲਰ, ਜਿਹਦੀ ਕਪੈਸਿਟੀ 50 ਸੀਸੀ ਹੈਗੀ ਆ, ਉਹਨੂੰ ਉਹ ਚਲਾ ਸਕਦੇ।
ਜੀ। ਠੀਕ ਹੈ।
ਜੇ ਉਹਨਾਂ ਦੇ ਕੋਲ ਲਾਇਸੈਂਸ ਨਹੀਂ ਹੈਗਾ, ਫਿਰ ਉਹਨਾਂ ਦੇ ਵਾਸਤੇ ਪਨਿਸ਼ਮੈਂਟ ਹੈਗੀ ਆ 25,000 ਰੁਪਇਆ ਜੁਰਮਾਨਾ ਮੌਕੇ ਤੇ ਉਹਨਾਂ ਨੂੰ।
ਜੀ ਜੀ ਜੀ।
ਉਹਨਾਂ ਦੇ ਪੇਰੈਂਟਸ ਦੇ ਖਿਲਾਫ 199 ਏ, 199 ਬੀ, ਨਵੇਂ ਕਾਨੂੰਨ ਮੁਤਾਬਕ ਜਿਹੜੀ FIR ਦਰਜ ਹੋਏਗੀ, ਜਿਹਦੇ ਵਿੱਚ ਉਹਨਾਂ ਨੂੰ 3 ਸਾਲ ਤੱਕ ਦੀ ਕੈਦ ਹੋ ਸਕਦੀ ਆ।
ਜੀ ਜੀ।
ਜੇਕਰ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਐਕਸੀਡੈਂਟਾਂ ਦੇ ਵੱਧਦੇ ਦੌਰ ਦੇ ਵਿੱਚ ਲੋਕਾਂ ਦੀਆਂ ਬੜੀਆਂ ਬੜੀਆਂ ਜਿਹੜੀਆਂ ਨੇ ਕੀਮਤੀ ਜਾਨਾਂ ਜਾ ਚੁੱਕੀਆਂ ਨੇ, ਤੇ ਜ਼ਿਲ੍ਹਾ gurdaspur ਦੀ ਜੇਕਰ ਗੱਲ ਕੀਤੀ ਜਾਵੇ, 2024 ਦੇ ਵਿੱਚ ਜਿਹੜੀ ਰੇਸ਼ੋ ਐਕਸੀਡੈਂਟਾਂ ਦੀ, ਮੌਤਾਂ ਦੀ ਕਿੰਨੀ ਰਹੀ ਹੈ, ਤੇ ਹੁਣ ਜਿਵੇਂ 2025 ਚੜ੍ਹ ਚੁੱਕਾ ਹੈ, ਜਨਵਰੀ ਫਰਵਰੀ ਜਿਹੜਾ ਉਹਦਾ ਦੌਰ ਚੱਲ ਰਿਹਾ, ਇਹਦੀ ਜਿਹੜੀ ਰੇਸ਼ੋ ਕਿੰਨੀ ਹੈਗੀ, ਅੰਕੜਾ ਕਿੰਨਾ ਹੈਗਾ?
ਅੰਕੜਾ ਭਾਜੀ ਮੈਂ ਤੁਹਾਨੂੰ ਦੇ ਕੇ ਜਾਵਾਂਗਾ ਸਾਰਾ ਡਿਟੇਲ ਦੇ ਵਿੱਚ, ਹੁਣੇ ਪੁੱਛ ਲੈਂਦੇ ਆਪਾਂ।
ਅਨੁਮਾਨ ਆਈਡੀਆ ਇੱਕ।
ਅਨੁਮਾਨ ਜਿਹੜਾ ਇਹਦਾ ਟੂ ਵੀਲਰ ਦੇ ਜਿਹੜੇ ਐਕਸੀਡੈਂਟ ਆ, 166 ਦੇ ਲਾਗੇ ਐਕਸੀਡੈਂਟ ਹੋਏ ਨੇ।
ਜੀ ਜੀ
ਲੋਕਾਂ ਦੀਆਂ ਜਾਨਾਂ ਗਈਆਂ ਨੇ ਇਹਦੇ ਵਿੱਚ।
ਜੀ।
ਉਹਦਾ ਮੁੱਖ ਕਾਰਨ ਕੀ ਹੈਗਾ ਵੀ ਜਿਹੜਾ ਵੀ ਅਸੀਂ ਵਹੀਕਲ ਚਲਾ ਰਹੇ ਹਾਂ ਉਹਦੀ ਅਗਿਆਨਤਾ, ਟ੍ਰੈਫਿਕ ਰੂਲਸ ਦੀ ਪਾਲਣਾ ਨਾ ਕਰਨਾ।
ਜੀ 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 ਜੀ
ਉਹਦੇ ਵਿੱਚ ਇੰਨੇ ਐਕਸੀਡੈਂਟ ਹੋ ਰਹੇ ਨੇ, ਇਹਦਾ ਮੇਨ ਕਾਰਨ ਆ ਰਿਹਾ ਓਵਰ ਸਪੀਡ, ਬੇਲੋੜਾ ਓਵਰਟੇਕਿੰਗ।
ਜੀ ਜੀ ਹਾਂਜੀ।
ਤੀਸਰਾ ਕਾਰਨ ਆ ਰਿਹਾ ਡਰਾਈਵਿੰਗ ਕਰਨ ਦੇ ਮੋਬਾਈਲ ਫੋਨ ਦੀ ਜਿਹੜੀ ਆ ਵਰਤੋਂ ਕਰਨਾ।
ਠੀਕ ਹੈ ਜੀ।
ਸੋ ਮੇਰੀ ਇਹੀ ਅਪੀਲ ਹੈਗੀ ਆ ਪੇਰੈਂਟਸ ਨੂੰ, ਪਹਿਲੀ ਤਾਂ ਆਪਣੇ ਨਾਬਾਲਗ ਬੱਚਿਆਂ ਨੂੰ ਕੋਈ ਵੀ ਜਿਹੜਾ ਵਹੀਕਲ ਆ ਉਹ ਚਲਾਉਣ ਲਈ ਨਾ ਦਿਓ।
ਜੀ ਜੀ
ਜੇ ਤੁਸੀਂ ਚਲਾਉਣ ਲਈ ਦਿੰਦੇ ਜੇ ਤੇ ਬੱਚੇ ਨੂੰ ਜਿਹੜਾ ਉਹਦਾ 16 ਤੋਂ 18 ਸਾਲ ਦਾ ਜਿਹੜਾ ਉਹ ਡਰਾਈਵਿੰਗ ਲਾਇਸੈਂਸ ਬਣਾ ਕੇ ਦਿਓ, ਫਿਰ ਹੀ ਉਹਨੂੰ ਜਿਹੜਾ ਟੂ ਵੀਲਰ ਚਲਾਉਣ ਨੂੰ ਬਣਾ ਕੇ ਦਿਓ। ਉਹਦੇ ਵਿੱਚ ਇੰਨੀ ਵੱਡੀ ਪਨਿਸ਼ਮੈਂਟ ਰੱਖੀ ਗਈ ਹੈ ਕਿ ਜੇ ਸਕੂਲ ਦੇ ਅਦਾਰੇ ਦੇ ਵਿੱਚ ਵੀ ਨਾਬਾਲਗ ਬੱਚੇ ਦਾ ਕੋਈ ਵਹੀਕਲ ਪਾਰਕਿੰਗ ਕੀਤਾ ਪਾਇਆ ਜਾਂਦਾ, ਜਿਹੜੀ ਜਿਹੜੀ ਪਨਿਸ਼ਮੈਂਟ ਆ ਬੱਚੇ ਦੇ ਮਾਂ ਪਿਓ ਤੇ ਡਿਪੈਂਡ ਆ, ਉਹੀ ਜਿਹੜੀ ਆ ਸਕੂਲ ਦੀ ਜਿਹੜੀ ਆ ਹੈਗੀ ਆ ਕਮੇਟੀ, ਉਹਦੇ ਉੱਪਰ ਜਿਹੜਾ ਉਹਦਾ ਐਕਸ਼ਨ ਜਿਹੜਾ ਲਿਆ ਜਾਵੇਗਾ।
ਜੀ ਜੀ ਠੀਕ ਹੈ।
ਸੋ ਮੇਰੀ ਇਹ ਅਪੀਲ ਆ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਕੋਈ ਵੀ ਟਰਾਂਸਪੋਰਟ ਚਲਾਉਂਦੇ ਜੇ, ਕੋਈ ਵੀ ਵਹੀਕਲ ਚਲਾਉਂਦੇ ਜੇ, ਪਹਿਲਾਂ ਉਹਦੇ ਬਾਰੇ ਜਿਹੜਾ ਗਿਆਨ ਹੋਣਾ ਸਾਨੂੰ ਬਹੁਤ ਜ਼ਰੂਰੀ ਆ ਤੇ ਫੇਰ ਹੀ ਉਹਨੂੰ ਸੜਕ ਦੇ ਉੱਪਰ ਲੈ ਕੇ ਆਈਏ ਤੇ ਐਕਸੀਡੈਂਟਾਂ ਤੋਂ ਬਚਿਆ ਜਾ ਸਕਦਾ। ਕਿਵੇਂ ਬਚਿਆ ਜਾ ਸਕਦਾ? ਜੇ ਸਾਨੂੰ ਆਪਣੇ ਟਰਾਂਸਪੋਰਟ ਬਾਰੇ, ਜਿਹੜਾ ਵੀ ਵਹੀਕਲ ਚਲਾ ਰਹੇ ਹਾਂ ਉਹਦੇ ਬਾਰੇ ਗਿਆਨ ਆ ਤੇ ਅਸੀਂ ਐਕਸੀਡੈਂਟਾਂ ਦੀ ਦਰ ਨੂੰ ਘੱਟ ਕਰ ਸਕਦੇ ਹਾਂ, ਆਪਣੀਆਂ ਜਾਨਾਂ ਨੂੰ ਬਚਾ ਸਕਦੇ ਹਾਂ।
ਸੋ ਜਿਵੇਂ ਅੱਜ ਤੁਸੀਂ ਇਸੇ ਕੜੀ ਤਹਿਤ ਹੀ ਸੈਮੀਨਾਰ ਕਲਗੀਧਰ ਸਕੂਲ ਦੇ ਵਿੱਚ ਲਾਇਆ ਤੇ ਵੱਖੋ ਵੱਖ ਸਕੂਲਾਂ ਦੇ ਵਿੱਚ ਜਿਹੜਾ ਪੁਲਿਸ ਵਿਭਾਗ ਵੱਲੋਂ, ਟ੍ਰੈਫਿਕ ਵਿਭਾਗ ਵੱਲੋਂ ਇਹ ਸੈਮੀਨਾਰਾਂ ਦਾ ਜਿਹੜਾ ਸਿਲਸਿਲਾ ਜਾਰੀ ਰਹਿੰਦਾ, ਕੀ ਤੁਸੀਂ ਸਮਝਦੇ ਨਹੀਂ ਕਿ ਸਮੇਂ ਦੇ ਲਿਆਕਤ ਨੂੰ ਦੇਖਿਆ ਜਾਏ, ਜਿਵੇਂ ਭਰਮਾਰ ਗੱਡੀਆਂ ਮੋਟਰਾਂ ਦੀ ਵੱਧ ਚੁੱਕੀ ਹੈ, ਸੜਕੀ ਤੰਤਰ ਜਿਹੜਾ ਸਾਡਾ ਛੋਟਾ ਪੈ ਗਿਆ, ਸਰਕਾਰਾਂ ਨੂੰ ਇਹ ਵੀ ਚਾਹੀਦਾ ਕਿ ਸੜਕਾਂ ਦੀ ਚੌੜਾਈ, ਜਿੱਥੇ ਫੋਰ ਲਾਈਨ ਦੀ ਆਪਾਂ ਗੱਲ ਕੀਤੀ ਜਾਵੇ, ਜਿਵੇਂ gurdaspur ਤੋਂ ਮੁਕੇਰੀਆਂ ਮੁੱਖ ਮਾਰਗ ਦੀ ਗੱਲ ਕੀਤੀ ਜਾਵੇ, ਤਾਂ ਇੱਥੇ ਹੀ ਜਿਹੜੀ ਆ ਬਹੁਤ ਲੋਕਾਂ ਦੀਆਂ ਜਿਹੜੀਆਂ ਨੇ ਜਾਨਾਂ ਪਿਛਲੇ ਸਾਲ ਵੀ ਜਾ ਚੁੱਕੀਆਂ ਤੇ ਇਸ ਸਾਲ ਵੀ ਗਈਆਂ ਨੇ, ਤੇ ਕੀ ਲੋੜ ਨਹੀਂ ਹੈ ਕਿ ਇਹਨਾਂ ਸੜਕਾਂ ਨੂੰ ਜਿਹੜਾ ਫੋਰ ਲਾਈਨ ਕੀਤਾ ਜਾਵੇ?
ਦੇਖੋ ਜੀ, ਜਿਹੜੀ ਤੁਸੀਂ ਸੜਕੀ ਟਰਾਂਸਪੋਰਟ ਦੀ ਗੱਲ ਕਰ ਰਹੀ ਹੈ, ਭਰਮਾਰ ਪੈ ਰਹੀ ਆ।
ਜੀ ਜੀ
ਹਰ ਰੋਜ਼ ਨਿੱਤ ਤੋਂ ਨਿੱਤ ਨਵੇਂ ਜਿਹੜੀਆਂ ਕੰਪਨੀਆਂ ਜਿਹੜੀਆਂ ਆਪਣੀਆਂ ਮਾਡਲ ਲਾਂਚ ਕਰ ਰਹੀਆਂ, ਸੜਕਾਂ 'ਤੇ ਉਤਾਰ ਰਹੀਆਂ ਨੇ।
ਜੀ ਜੀ
ਸਾਡੀਆਂ ਜਿਹੜੀਆਂ ਪੁਰਾਣੀਆਂ ਗੱਡੀਆਂ ਨੇ ਉਹ ਵੀ ਇਹਨਾਂ ਸੜਕਾਂ ਦੇ ਉੱਪਰ ਹੀ ਚੱਲ ਰਹੀਆਂ ਨੇ।
ਜੀ ਜੀ
ਮੈਂ ਤਾਂ ਇਹੀ ਗੱਲ ਕਰਾਂਗਾ ਕਿ ਜਿੱਥੇ ਸੜਕਾਂ ਵਾਸਤੇ ਆਪਾਂ ਧਿਆਨ ਦਈਏ ਕਿ ਸੜਕਾਂ ਦੀ ਹਾਲਤ ਨੂੰ ਜਿਹੜਾ ਵਾ ਉਹ ਸੁਧਾਰ ਕੀਤਾ ਜਾਵੇ, ਉਹਨਾਂ ਦੀ ਰੋਡ ਲਾਈਨ ਕੀਤਾ ਜਾਵੇ, ਸਹੀ ਤਰੀਕੇ ਦੇ ਨਾਲ ਡਾਇਰੈਕਸ਼ਨ ਕੀਤੀ ਜਾਵੇ, ਸਾਈਨ ਬੋਰਡ ਲਾਏ ਜਾਣ, ਉੱਥੇ ਜਿਹੜਾ ਵਿਅਕਤੀ ਜਿਹੜਾ ਵਹੀਕਲ ਚਲਾ ਰਿਹਾ ਉਹਨੂੰ ਵੀ ਟ੍ਰੈਫਿਕ ਨਿਯਮਾਂ ਦੀ ਜਿਹੜੀ ਹੈ ਪਾਲਣਾ ਕਰਨੀ ਬਹੁਤ ਜ਼ਰੂਰੀ ਆ, ਤਾਂ ਹੀ ਜਿਹੜਾ ਆਪਾਂ ਐਕਸੀਡੈਂਟ ਤੋਂ ਬਚ ਸਕਦੇ ਹਾਂ।
ਜੀ ਜੀ
ਖਾਸ ਕਰਕੇ ਜਿਹੜੀ ਮੁਕੇਰੀਆਂ ਤੋਂ gurdaspur ਨੂੰ ਰੋਡ ਆ, ਇਹਦੇ ਉੱਪਰ ਟ੍ਰੈਫਿਕ ਬਹੁਤ ਜ਼ਿਆਦਾ ਹੈਗੀ ਆ।
ਸੋ ਮੇਰੀ ਇਹੀ ਅਪੀਲ ਆ ਕਿ ਜਿੱਥੇ ਸੜਕਾਂ ਨੂੰ ਚੌੜਾ ਕੀਤਾ ਜਾਏ, ਜਿਹੜੇ ਬੰਦੇ ਵਿਅਕਤੀ ਇਸ ਸੜਕ ਤੇ ਚੱਲਣ ਵਾਲੇ ਆ, ਉਹਨਾਂ ਨੂੰ ਵੀ ਟ੍ਰੈਫਿਕ ਨਿਯਮਾਂ ਦੀ ਜਿਹੜੀ ਪਾਲਣਾ ਕਰਨੀ ਚਾਹੀਦੀ ਹੈ।
ਸੋ ਜਿੱਥੇ ਸਮੁੱਚੇ ਪੰਜਾਬ ਦੇ ਵਿੱਚ ਸੜਕੀ ਤੰਤਰ ਜਿਹੜਾ ਵਾ ਇਹਦੀ ਚੌੜਾਈ ਵਧਾਉਣ ਵਾਸਤੇ ਲਗਾਤਾਰ ਵੱਖੋ ਵੱਖ ਖੇਤਰਾਂ ਦੇ ਵਿੱਚੋਂ ਜਿਹੜਾ ਇਹ ਮੰਗਾਂ ਉੱਠ ਰਹੀਆਂ ਨੇ, ਉੱਥੇ ਹੀ ਟ੍ਰੈਫਿਕ ਨਿਯਮਾਂ ਵਾਸਤੇ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਅਵੇਅਰ ਕਰਨ ਵਾਸਤੇ ਜੋ ਟ੍ਰੈਫਿਕ ਐਜੂਕੇਸ਼ਨ ਸੈੱਲ ਗੁਰਦਾਸਪੁਰ ਵੱਲੋਂ ਜਿਹੜਾ ਇਹ ਸੈਮੀਨਾਰ ਕਰਵਾਇਆ ਗਿਆ ਤੇ ਸਮੇਂ-ਸਮੇਂ ਸਿਰ ਇਹ ਵੱਖੋ ਵੱਖ ਸਕੂਲਾਂ ਵਿੱਚ ਜਿਹੜੇ ਸੈਮੀਨਾਰ ਕਰਵਾਏ ਜਾਂਦੇ ਨੇ। ਸੋ ਬੱਚਿਆਂ ਦੀ ਵੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਜਿੱਥੇ ਕਿਤਾਬੀ ਜਿਹੜੀ ਆ ਪੜ੍ਹਾਈ ਉਹਦਾ ਗਿਆਨ ਜ਼ਰੂਰੀ ਹੈ, ਉੱਥੇ ਜਿਹੜਾ ਟ੍ਰੈਫਿਕ ਐਜੂਕੇਸ਼ਨ ਆ ਇਹਦੀ ਸਟੱਡੀ ਕਰਨੀ ਵੀ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਬੱਚਾ ਕੋਈ ਆਪਣਾ 18 ਸਾਲ ਤੋਂ ਉੱਪਰ ਹੁੰਦਾ ਤੇ ਉਹਦਾ ਸਭ ਤੋਂ ਪਹਿਲਾ ਸ਼ੌਂਕ ਜਿਹੜਾ ਹੁੰਦਾ ਕਿ ਹੱਥ ਦੇ ਵਿੱਚ ਮੋਟਰਸਾਈਕਲ ਦਾ, ਬੁਲਟ ਦਾ ਜਾਂ ਗੱਡੀ ਦਾ ਸਟੀਅਰਿੰਗ ਆ ਜਾਵੇ। ਪਰ ਸਟੀਅਰਿੰਗ ਤੇ ਬੈਠਣ ਤੋਂ ਪਹਿਲਾਂ ਜਿਹੜੇ ਇਹਦੇ ਯਾਤਾਯਾਤ ਦੇ ਜਿਹੜੇ ਹੈਗੇ ਨੇ ਨਿਯਮ ਨੇ, ਇਹਨੂੰ ਫਾਲੋ ਕਰਨਾ ਜਿਹੜਾ ਇਹ ਬਹੁਤ ਜ਼ਰੂਰੀ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.